ਅਕਾਲ ਜੀ। ਮੈਂ ਕੱਖ ਤਾਂ ਇਹੋ ਜਿਹੇ ਕਰਤੇ ਧੁੱਪ ਨੇ, ਜਿੱਕਣ ਸਾਲੇ ਨੂੰ ਅੱਗ ਲਾ ਦੇ ਜਾਏ ਫੂਸ ਨੂੰ। ਇਹੋ ਜਿਹੇ ਸਾਲੇ ਇੱਕ ਮਝਾ ਕੇ ਪਏ ਆ ਕੱਖ ਅੱਜ। ਧੁੱਪੇ ਬਹੁਤ ਹੈ, ਬਹੁਤ ਧੁੱਪ ਹੈ। ਮੈਂ ਤਾਂ ਚੀਨੀ ਤਾਰਨ ਲੱਗ ਗਿਆ, ਉਦੋਂ ਦੀ ਸਕੰਜੇ 'ਚ ਪਈ ਹੈ। ਮੈਂ ਤਾਰ ਕੇ ਹਲੇ ਉੱਪਰ ਚੜ੍ਹਾਵਾਂ ਚੁਬਾਰੇ ਪਰ। ਉੱਪਰ ਰੱਖ ਕੇ ਆਇਆ ਸੱਤ ਅੱਠ ਟੋਟੇ ਹੁਣ 50-50 ਕਿੱਲੋ ਦੇ। 7, 8, 8.5 ਕੁਇੰਟਲ ਮਿਲੀ ਆ। ਆਪਣਾ ਗੰਨਾ ਪਾਉਣ ਵੀ ਚਲੇ ਗਿਆ ਨਾ ਬੀਜ ਨੂੰ ਬਹੁਤ। ਨਹੀਂ ਤਾਂ ਕਿ 12 ਕੁ ਤਾਂ ਬਣ ਜਾਣੇ ਤੇ 13-14 ਕੱਟੇ ਹੈ ਨਾ, 14 ਕੁ ਤਾਂ ਬਣੇ ਜਾਣੇ ਤੇ। 1.5 ਕਿੱਲਾ, 1.5, 1.75, 2 ਕਿੱਲੇ ਬੀਜ ਨੂੰ ਚਲੇ ਗਏ ਆਪਣੇ। ਜਿਹੜਾ ਬੀਜ ਨੂੰ ਗਿਆ ਗੰਨਾ, ਉਹਦੇ ਮੈਂ ਚਲੇ ਗਏ ਇੰਨੇ ਤਾਂ। ਬਾਕੀ ਹੱਸ ਵੀ ਗਏ ਵੀ ਅੱਜ ਕੰਪਿਊਟਰ ਕਰਾ ਕਰਨ ਗੜਾਂਗਾ ਉਹ ਚੁੰਨੀ ਰੋਡ ਪਰ। ਕੱਲ੍ਹ ਨੂੰ ਸ਼ਾਇਦ ਗੱਗੜ ਵਾਲਾ ਕਰਨਾ ਹੈ, ਉੱਥੇ ਵੀ 7-8 ਕਿੱਲੇ ਦੱਸਦੇ ਆ। ਕੱਲ੍ਹ ਨੂੰ ਦੁਪਹਿਰੇ ਤੇ ਆਉਂਗੇ ਕਿਤੇ ਫਿਰ। ਆਪ ਤਾਂ ਰਾਤ ਨੂੰ ਆ ਜਾਊਂਗੇ ਕਿਤੇ ਟਰੈਕਟਰ ਖੜਾ ਕੇ। ਟਰੈਕਟਰ ਐਡੀ ਦੂਰ ਤੇ ਫਿਰ ਤੇਲ ਬਹੁਤ ਜਲਦਾ ਬਾਈ, ਹੈ ਕਿ ਨਹੀਂ? ਜੇ 2 ਘੰਟੇ ਜਾਣੇ ਵੀ ਲੱਗ ਗਏ, ਘੰਟਾ, ਰਸਤੇ ਦਾ ਤੇਲ ਬਹੁਤ ਲੱਗ ਜਾਂਦਾ ਸਾਲਾ, ਹੈ ਕਿ ਨਹੀਂ? ਹੋਰ ਬੁਰਾ ਹਾਲ ਹੈ ਸਾਲਾ। ਮੈਨੂੰ ਲੱਗਦੀ ਵੀ ਹਨੇਰੀ ਉੱਠੂਗੀ ਅੱਜ। ਹਨੇਰੀ ਦੀ ਪੂਰੀ ਤਿਆਰੀ। ਉਹ ਅੱਜ ਕਰਕੇ ਫੇਰ ਆਉਣਾ ਮੈਚ ਭਲਾ।
ਹਾਂ।
ਹੈਂ? ਜਿਹੜਾ ਉੱਧਰ ਕੈਂਸਲ ਹੋ ਗਿਆ ਤਾਂ। ਫਿਰ ਸਾਲਾ ਖਰਚਾ ਦੁਬਾਰਾ ਨਹੀਂ, ਡਬਲ ਨਹੀਂ ਪੈ ਗਿਆ ਹੁਣ ਉਹਨਾਂ ਪਰ?
ਇਹਨੂੰ ਕਿਆ ਫਰਕ?
ਹੈਂ?
ਉਹ ਕਿਆ ਫਰਕ ਆ ਉਹਨੂੰ?
ਆਹੋ, ਫਰਕ ਤਾਂ ਪੈਂਦਾ।
ਉਹਨੂੰ ਕਿਆ ਫਰਕ? ਹੈਂ? ਉਹਦੇ ਪੈਸੇ ਤਾਂ।
ਖਰਚਾ ਆਇਆ ਹੁਣ ਮੰਨ ਕੇ ਚੱਲ ਵੀ ਸਾਰੀ ਤਿਆਰੀ ਦੁਬਾਰਾ ਕਰਨੀ ਪਈ ਹੈ ਨਾ।
ਉਹਨਾਂ ਨੂੰ ਕਿਆ ਖਰਚਾ?
ਆਹੋ।
ਦੁੱਗਣੇ ਵੱਢਣੇ।
ਆਹੋ, ਉਹ ਕਿੰਨੇ ਲੋਕਾਂ ਨੇ ਰੌਲਾ ਪਾਇਆ ਹੋਣਾ ਵੀ ਹੁਣ 40 ਰਹਿ ਗਏ ਜਾਂ ਸਾਡੀ ਟਿਕਟਾਂ ਖਰੀਦੀਆਂ ਵੀਆਂ, ਹੈ ਨਾ?
ਉਹ ਤਾਂ ਖਤਮ, ਟਿਕਟਾਂ ਨਹੀਂ ਮਿਲਣੀ ਦੁਬਾਰਾ।
ਉਹ ਨਹੀਂ ਮਿਲਣੀਆਂ, ਫਿਰ ਨਵੀਂ ਟਿਕਟ ਕਟਾਉਣੀ ਪਊਗੀ।
ਗਰਾਊਂਡ ਬਦਲ ਗਿਆ, ਗਰਾਊਂਡ ਹੋਰ ਪਾਸੇ ਚਲੇ ਗਏ।
ਅੱਛਾ।
ਉਹਦਾ ਦੋ ਤਿੰਨ ਗਰਾਊਂਡ ਆ ਬਸ।
ਅੱਛਾ।
ਤਿੰਨ ਗਰਾਊਂਡ ਆ।
ਚੰਡੀਗੜ੍ਹ।
ਸਾਰੇ ਮੈਚ ਚੰਡੀਗੜ੍ਹ ਨਹੀਂ ਹੈਗੇ।
ਹੈਂ?
ਚੰਡੀਗੜ੍ਹ ਨਹੀਂ ਹੋਣਾ ਹੁਣ ਮੈਚ ਕੋਈ ਵੀ।
ਹਾਂ।
ਤਿੰਨ ਜਗ੍ਹਾ ਮੈਚ ਕਰਤੇ ਬਸ।
ਅੱਛਾ, ਤੀਜੀ ਜਗ੍ਹਾ ਚਲੇ ਹੁਣ ਦੂਜੀ ਜਗ੍ਹਾ, ਇਹ ਕੈਂਸਲ ਹੋ ਗਿਆ ਉੱਥੇ ਵਾਲਾ।
ਇੱਕ ਤਾਂ ਆਪਣਾ ਆਹ ਹੈ ਇੱਕ ਰਾਜਸਥਾਨ ਚ ਆ, ਇੱਕ ਗੁਜਰਾਤ ਚ ਆ, ਇੱਕ ਸ਼ਾਇਦ ਚੇਨਈ ਚ ਸ਼ਾਇਦ, ਪਤਾ ਨਹੀਂ।
ਅੱਛਾ, ਇੱਥੇ ਵਾਲਾ ਉੱਧਰੋਂ ਕੈਂਸਲ ਹੋ ਗਿਆ।
ਤਿੰਨ ਗਰਾਊਂਡ ਆ, ਹਾਂ, ਉਰੇ ਹੀ ਰਹਿਣਾ ਬਸ।
ਅੱਛਾ।
ਉੱਥੇ ਹੀ ਮੈਚ ਹੋਣੇ ਸਾਰੇ, ਇੰਨੇ ਰਹਿੰਦੇ ਆ।
ਠੀਕ ਹੈ। ਜਿਹੜਾ ਆਪਣੇ ਵਾਲਾ ਤਾਂ ਉੱਧਰੋਂ ਕੈਂਸਲ ਹੋ ਗਿਆ।
ਦੁਬਾਰਾ ਹੋਊਗਾ ਮੈਚ ਉਹ।
ਹੋਊਗਾ?
ਹਾਂ, ਹਾਂ।
ਅੱਛਾ।
ਉਰੇ ਨਹੀਂ ਹੋਊਗਾ, ਉਹ ਗਰਾਊਂਡ ਹੋਰ ਆ।
ਆਹ, ਜਾਣੀ ਗਰਾਊਂਡ ਹੋਰ ਚ ਹੋਊਗਾ, ਹੋਊਗਾ ਸਹੀ।
ਦੁਬਾਰਾ ਹੋਊਗਾ, ਹਾਂ, ਸ਼ੁਰੂ ਤੋਂ ਹੋਊਗਾ।
ਇਹ ਟਿਕਟ ਹੁਣ ਨਵੀਂ ਲੈਣੀ ਪਊ ਬੰਦੇ ਠੀਕ ਹੈ, ਠੀਕ ਹੈ, ਠੀਕ ਹੈ।
24 ਤਰੀਕ ਨੂੰ ਹੋਊਗਾ ਮੈਚ ਉਹ ਵਾਲਾ। ਟਿਕਟ ਨਵੀਂ ਲੈਣੀ ਪੈਣੀ ਹੁਣ ਜੇ ਜਾਣਾ।
ਅਸੀਂ ਵੀ ਸਵੇਰ ਤੇ ਅੱਜ ਉੱਥੇ ਲਾਗਾ ਵੱਢਣ ਲੱਗੇ ਹੋਏ ਆ ਮੰਡ 'ਚ। ਜਿਹੜੇ ਡੌਲੇ ਦੇ ਨਾਲ ਡੌਲਾ ਜਿਹਾ ਨਹੀਂ ਹੈਗਾ, ਨਾਲ ਨਾਲ ਸੁੱਖਾ ਬੂਟੀ ਜਿਹੀ ਖੜੀ ਹੈ, ਉਹ ਵੱਢਣ ਲੱਗੇ, ਕੱਲ੍ਹ ਨੂੰ ਵੱਢ ਹੋਊਗੀ ਜਾਂ ਵੀ। ਅੱਗੇ ਨਰੇਗਾ ਵਾਲੇ ਵੱਢਦੇ ਨੇ ਤੇ ਹੁਣ ਨਰੇਗਾ ਵਾਲੇ ਨਿਕਲਦੇ ਨਹੀਂ ਸੜਕਾਂ ਕੰਨੀ ਨੂੰ। ਅੱਗੇ ਨਰੇਗਾ ਵਾਲੇ ਵੱਢਦੇ ਹੁੰਦੇ ਤੇ ਬੂਟੀ ਉਹ।
ਹੁਣ ਕੋਈ ਵੀ ਨਹੀਂ ਗਿਆ ਉੱਧਰ ਨੂੰ, 2 ਸਾਲ ਹੋ ਗਏ, ਪਰ ਵੀ ਅਸੀਂ ਸਾਫ਼ ਕਰੀ ਹੈ, ਪਰ ਲੱਗ ਲਈ ਚਾਰ ਦਿਹਾੜੀਆਂ। ਮੈਂ ਕਹਿੰਦਾ ਦੋ ਤਿੰਨ ਦਿਹਾੜੀਆਂ ਹੁਣ ਲੱਗ ਲੈਣੀਆਂ ਫੇਰ। ਲਾਮ ਬਹੁਤ ਹੈ ਨਾ ਪੜਨ ਦੀ। ਸਾਲੀ ਨਹੀਂ ਵੀ ਬੁਰਾ ਜਿਹਾ ਲੱਗਦਾ ਕੱਖ ਉਹ। ਫੇਰ ਧਾਨਾਂ 'ਚ ਹੋਰ ਮੱਲ ਜਾਂਦਾ। ਉਹ ਬਾਹਰ ਤੇ ਰਾਤ 5 ਕਿੱਲੇ ਪਾਲੇ ਰਹਿ ਗਏ ਹੁਣ। ਉੱਲੇ ਬਣਾਤੇ ਆ ਇਹਨੂੰ। ਪਾਲੇ ਰਹਿ ਗਏ, ਪਾਲੇ ਹੁਣ ਦੇਖਦੇ ਆ, ਕੱਲ੍ਹ ਨੂੰ ਵੀ ਨਹੀਂ ਟਰੈਕਟਰ ਦਾ ਟਾਈਮ ਹੈਗਾ।
ਮੱਕੀ 'ਚ ਪਾਣਾ ਰੇਹ ਤੂੰ?
ਮੱਕੀ 'ਚ ਪਾਉਂਗਾ ਯਾਰ, ਇਹਦੇ ਪੈਰ ਕੱਟਦਾ ਇਹਦੇ 'ਚ ਹੁਣ।
ਕੱਲ੍ਹ ਲਾਇਆ ਪਾਣੀ?
ਕੱਲ੍ਹ ਲਾਇਆ ਪਾਣੀ। ਹੁਣ ਕੱਲ੍ਹ ਨੂੰ ਛੱਡੂਗਾ ਰੇਹ ਇਹਦੇ ਮੈਂ।
ਕੱਲ੍ਹ ਨੂੰ ਛੱਡ ਦੇ।
ਕੱਲ੍ਹ ਨੂੰ ਨਹੀਂ ਛੱਡਦਾ ਹੁਣ। ਹੁਣ ਮੈਂ ਕਹਿੰਦਾ ਵੀ ਇਹ ਪਰਸੋਂ ਚੌਥੇ ਨੂੰ, ਪਰਸੋਂ ਨੂੰ ਪਾਣੀ ਚੌਥੇ ਨੂੰ ਲਾ ਦੇਵਾਂ ਫੇਰ ਪਤਲਾ ਪਤਲਾ। ਉਹਦਾ ਪਹਿਲਾਂ ਰੇਹ ਛੱਡ ਦੇਵਾਂ ਹਨਾ।
ਉਹਦੇ ਫਿਰ
ਜਿਹੜਾ ਦਾਣਾ ਉੱਪਰ ਟਿਕਿਆ ਹੋਇਆ, ਜਦੇ ਖੁਰ ਜਾਣਾ ਫਿਰ ਉਹ।
ਕੱਲ੍ਹ ਨੂੰ ਪਰਸੋਂ ਨੂੰ ਗੇਰ ਦੇ ਚਾਹੇ, ਉਹ ਕੋਈ ਟਾਈਮ ਲੱਗਣਾ। ਪਾਣੀ ਲਾਉਣ ਤੇ ਪਹਿਲਾਂ ਗੇਰ ਦੀ ਬਸ।
ਬਸ। ਪਾਣੀ ਤੇ ਪਹਿਲਾਂ।
ਉਹ ਤਾਂ
ਅੱਧਾ ਥੈਲਾ ਪਾਉਣਾ, ਅੱਧਾ ਥੈਲਾ ਪਾਣੀ ਦੇ ਪਹਿਲਾਂ ਪਾ ਕੇ ਪਾਣੀ ਛੱਡ ਦੂੰਗਾ। ਠੀਕ ਨਹੀਂ ਯਾਰ?
ਤਾਂ ਉੱਠਣਾ ਹੁਣ ਇਹਨੇ।
ਕੱਲ੍ਹ ਤਾਂ ਪਟਾਕੇ ਹੀ ਪਈ ਗਏ ਉਰੇ। ਅਲਟਰਾਸਾਊਂਡ ਪਟਾਕੇ ਹੀ ਪਈ ਗਏ ਸਾਲੇ, ਪਤਾ ਨਹੀਂ ਕਿ ਕੌਂ ਕਿੰਨੇ ਕੁ ਕੌਂ ਮਰੇ ਹੋਣੇ ਸਾਲੇ। ਕੌਂ ਬਹਿੰਦੇ ਤੇ ਵਿੱਚ ਤਾਂ ਕਹਿੰਦਾ ਜੈਂਪਰ ਟੁੱਟ ਕੇ ਨਾ, ਜੈਂਪਰ ਟੁੱਟ ਕੇ ਮੈਨੂੰ ਬਿਜਲੀ ਵਾਲਿਆਂ ਦਾ ਫੋਨ ਆਇਆ। ਕਹਿੰਦਾ ਯਾਰ ਗਰੁੱਪ 'ਚ ਪਾ ਦਿਓ ਬਈ, ਇੱਕਣਾ ਫਿਊਜ਼ ਲਾਉਣ ਨਾ ਚੜ੍ਹ ਜਿਓ ਕੋਈ ਬਿਨਾਂ ਦੇਖੇ ਤੇ। ਐਨ ਤਸੱਲੀ ਕਰਕੇ, ਅੱਵਲ ਤਾਂ ਲਾਉਣ ਦੀ ਲੋੜ ਨਹੀਂ, ਕਹਿੰਦੇ ਸਾਡੀ ਡਿਊਟੀ ਹੈ, ਸਾਨੂੰ ਦੱਸੋ। ਠੀਕ ਨਹੀਂ ਗੱਲ? ਹੁਣ ਦਾ ਫੋਨ ਆਇਆ ਤਾਂ ਕਹਿੰਦਾ ਉੱਪਰਲਾ ਜੈਂਪਰ ਟੁੱਟ ਕੇ ਟਰਾਂਸਫਾਰਮਰ ਨਾਲ ਲੱਗਿਆ ਹੋਇਆ ਤਾ। ਜੈਂਪਰ ਟੁੱਟ ਕੇ, ਉਹ ਹੈ ਸਾਲੇ ਜਿਹੜੇ ਪਹਿਲੇ ਪੋਲ ਆ ਲੋਹੇ ਦੇ ਆ ਉਹ। ਹੁਣ ਤਾਂ ਸੀਮੈਂਟ ਵਾਲਾ ਜਿਹੜੇ ਖੜੇ ਕਰੇ ਵੇ ਆ, ਉਹ ਪੁਰਾਣੀਆਂ ਲਾਈਨਾਂ ਐ ਰੇਲ ਗੱਡੀ ਵਾਲੀਆਂ, ਪੁਰਾਣੇ ਲੱਗੇ ਵੇ ਨਾ ਇਹ ਟਰਾਂਸਫਾਰਮਰ। ਕਹਿੰਦਾ ਉਹਦੇ ਨਾਲ ਲੱਗਿਆ ਪਿਆ ਤਾ, ਇੰਨਾ ਸ਼ੁਕਰ ਕਹਿੰਦਾ ਅਸੀਂ ਹੱਥ ਨਹੀਂ ਪਾ ਲਿਆ ਉਹਨੂੰ। ਕਹਿੰਦਾ ਫਿਰ ਰੋਪੜ ਤੇ ਕਟਾਈ ਲਾਈਟ ਤਾਂ ਅਸੀਂ ਜੈਂਪਰ ਜੋੜੇ ਆ। ਕਹਿੰਦਾ ਨਹੀਂ ਪੂਰਾ ਕਰੰਟ ਆਇਆ ਪਿਆ ਤਾ, ਤੈਨੂੰ ਸਮਝ ਲੈ ਜੀ, ਨਾਲੇ ਲੱਗਿਆ ਤਾ ਲੋਹੇ ਦੇ। ਉੱਪਰਲੀ ਮੇਨ ਤਾਰ ਟੁੱਟ ਕੇ, ਜਿਹੜਾ ਉੱਪਰਲਾ ਜੈਂਪਰ ਹੁੰਦਾ ਸਰੇ ਤਾਰ ਵਾਲਾ, ਉਹ ਸਾਲਾ ਲੋਹੇ ਉਹਨੂੰ ਲੱਗ ਗਿਆ।
ਰਿਸਕ ਆ।
ਰਿਸਕ ਆ ਬਾਈ, ਰਿਸਕ ਤਾਂ ਇਹੋ ਆ। ਜਿੱਕਣਾ ਹੁਣ ਆਪਾਂ ਕਹਿੰਦੇ ਲਾ ਦਈਏ ਫਿਊਜ਼, ਪਹਿਲਾਂ ਤਸੱਲੀ ਕਰੋ, ਸਾਲਾ ਕੋਈ ਟੁੱਟਿਆ ਬੰਦਾ, ਜਿੱਕਣਾ ਕੱਲੀ ਮੋਟਰ ਵਾਲਾ ਲਾ ਹੀ ਲੈਂਦਾ ਜਿਹੜਾ ਬੰਦਾ ਹੋਇਆ ਜਾ, ਹੈਂ? ਯਾਨੀ ਹੈ ਸਾਲਾ ਗਲਤ ਆ, ਬਿਜਲੀ ਵਾਲੇ ਪਰ ਰਿਪੋਰਟ ਲਿਖਾਓ, ਫੇਰ ਫਿਊਜ਼ ਲਵਾਓ, ਹੈ ਕਿ ਨਹੀਂ?
ਹੋਰ ਕਿਆ?
ਆਪਾਂ ਚੜ੍ਹ ਤਾਂ ਜਾਂਦੇ ਆ, ਗਲਤ ਹੈ ਵੈਸੇ, ਹੈਨਾ? ਉਹ ਤਾਂ ਹੁਣ ਉਹਨਾਂ ਨੇ ਤਸੱਲੀ ਦੇਖਿਆ,
ਨਾਲੇ ਆਪਣਾ ਕੰਮ ਥੋੜੀ ਆ ਇਹ।
ਬਿਜਲੀ ਵਾਲਿਆਂ ਦਾ ਕੰਮ ਆ, ਉਹ ਤਾਂ ਆਪ ਕਹਿੰਦੇ ਜਾਂ ਸਾਰੀ ਡਿਊਟੀ ਕਹਿੰਦਾ ਸਾਨੂੰ ਦੱਸੋ। ਗੱਲ ਤਾਂ ਠੀਕ ਹੈ ਉਹਨਾਂ ਦੀ ਯਾਰ। ਆਪਾਂ ਕਹਿੰਦੇ ਕਿਹੜਾ ਫੋਨ ਕਰੂਗਾ, ਕਿਹੜਾ ਕੰਪਲੇਂਟ ਲਿਖਾਊਗਾ, ਆਪਾਂ ਆਪੇ ਲਾ ਦਿੰਦੇ ਆ। ਉਹ ਗਲਤ ਹੈ ਲਾਉਣਾ।
ਗਲਤ ਹੈ ਬਾਈ।
ਹੋਰ ਕਹਿੰਦਾ ਜੇ ਕੋਈ ਹੋਰ ਚੜ੍ਹ ਜਾਂਦਾ, ਕਹਿੰਦਾ ਫੁੜਕ ਗਿਆ ਤਾਂ। ਜਿਹੜਾ ਕੋਈ ਚੜ੍ਹ ਜਾਂਦਾ ਲਾਉਣ, ਵੀ ਲਾਏ ਦੇਣਾ, ਫਿਊਜ਼ ਉੱਡਿਆ ਪਿਆ। ਕਹਿੰਦਾ ਜੈਂਪਰ ਟੁੱਟ ਕੇ ਸਾਲੇ ਨਾਲ ਲੱਗ ਗਏ ਟਰਾਂਸਫਾਰਮਰ ਦੇ, ਹੈਵੀ ਲੋਹੇ ਦਾ ਉਹ। ਆਹ ਕੰਮ ਹੋਇਆ ਫਿਰ।
ਮੱਕੀ ਦੇਖੀ ਕਿੰਨੀ ਕਿੰਨੀ ਹੋ ਗਈ। ਲੈ, ਪੂਰੀ ਹਰਾਈ ਮਾਰਦੀ ਆ।
ਹਰਾਈ ਮਾਰਦੀ ਆ।
ਮੱਕੀ ਪਾਣੀ ਤੇ ਕੱਲ੍ਹ ਸਾਲੀ ਦੋ ਉਂਗਲ ਹੋਰ ਚੜ੍ਹ ਗਈ।
ਮੇਰੀ ਸੁਣ ਲੈ ਗੱਲ।
ਹੈਂ?
ਜੇ ਕਿਤੇ ਆਪਾਂ ਉਹ ਨਾ ਪਾਉਂਦੇ ਨਾ ਡੌਲਾਂ ਜੀਆਂ।
ਲੈ ਲੈ, ਫੇਰ ਨੀ ਲੋਟ ਆਉਣੀ।
ਫਿਰ ਤੇਰਾ ਇੱਕ ਪਾਣੀ ਨੇ ਦੱਬ ਲੈਣੀ ਤੀ ਇਹ।
ਹੁਣ ਦਿਖਣੀ ਹੁੰਦੀ ਏ।
ਤੈਨੂੰ ਰੇਹ ਪਾਉਣਾ ਪੈਣਾ ਦੁਬਾਰਾ।
ਉਹੀ ਨਾ ਮਰ ਜਾਣਾ ਤਾਂ ਇਹਨੇ ਜਦ ਹੀ। ਇਹ ਦਬ ਜਾਣਾ ਤਾਂ ਇਹਨੇ। ਹੁਣ ਸਾਲੀ ਬੱਟਾ ਮੇਰਾ ਬੱਟਾ ਕਾਇਮ ਹੋ ਜਾਂਦੀ ਜਦੇ ਪਾਣੀ ਲਾਏ ਤੇ।
ਉਹਨੇ ਉਹ ਸਲਾਬ ਜੀ ਨਾਲ ਕਾਇਮ ਹੋ ਜਾਂਦੀ ਹੈ।
ਹੋਰ।
ਚਾਹੀਦਾ ਹੀ ਕੰਮ ਆਇਆ ਅੱਜ।
ਹੈਂ? ਉਹ ਮੈਂ ਤਾਂ ਕਹਿੰਦਾ ਜਿਹਨੇ ਚਾਰਾ ਬੀਜਣਾ ਬਾਈ, ਇੱਕਣੇ ਬੀਜੇ।
ਇੱਕਣਾ ਬੀਜੇ।
ਛਿੱਟਾ ਦੇ, ਬੱਟਾਂ ਚੜ੍ਹਾ ਦੇ। ਅਜੇ ਤਾਂ ਆਪਣੇ ਥੋੜ੍ਹੇ ਜਿਹੇ ਪੋਰੇ ਨੇੜੇ ਤੇ ਮਾੜਾ ਜਿਹਾ ਫਰਕ ਹੁੰਦਾ ਨਾ ਇਹਦਾ, ਫੇਰ ਦੇਖਦਾ ਕਿਆ ਵਧੀਆ ਚੀਜ਼ ਬਣਨੀ ਦੀ ਇਹ।
ਨਾ ਠੀਕ ਹੈ ਵੀ।
ਹੈ ਤਾਂ ਚੱਲ ਠੀਕ ਹੈ, ਇਹ ਵੱਟ ਥੋੜ੍ਹੀ ਘੱਟ ਖੜੀ ਹੈ।
ਫਿਰ ਵੱਢਣੀ ਵੀ ਸੌਖੀ ਆ ਵੱਟ ਘੱਟ ਖੜੀ ਚ। ਹਾਂ। ਜ਼ਿਆਦਾ ਵੱਟ ਖੜਾ ਵੱਢਣੀ ਵੀ ਸੌਖੀ ਹੋ ਜਾਂਦੀ ਕੰਮ।
ਨਹੀਂ, ਮੱਕੀ ਸਾਲੀ ਜੰਮੀ ਬਹੁਤ ਵਧੀਆ, ਬਹੁਤ ਟੌਪ ਦੀ ਜੰਮੀ ਹੈ।
ਬਾਕੀ ਅੱਜ ਭਾਈ ਗਰਮੀ ਵਾਲੇ ਅੱਜ ਤਸੱਲੀ ਦੀ।
ਗਰਮੀ ਵਾਲੇ ਤਾਂ ਬਾਈ ਕੱਖ ਕੱਖ ਸਾਲੇ ਕੁਮਲਾਉਣ ਲੱਗ ਗਏ, ਜਿਹੜੀ ਉੱਚੀ ਜਗ੍ਹਾ ਹੈ, ਸੁੱਕਣ ਲੱਗ ਗਏ ਕੱਖ।
ਚੰਗੀ ਗਰਮੀ ਦੀ ਅੱਜ। ਡਿੱਗ ਦੇ ਗੱਡੀ ਹੋ ਗਈ ਅੱਜ। ਅੱਛਾ।
ਹੈਂ? ਦੇਖ ਤਾਂ ਪੂਰੀ ਹੋ ਗਈ, ਗਾਹਾਂ ਵੀ ਛਾਵਾਂ ਹੋ ਜੂਗੀ ਇਹਦੀ।
ਹਾਂ, ਹੋ ਜੂਗੀ ਛਾਵਾਂ ਕਦੇ। ਹਾਂ। ਆਹ ਬਾਈ ਦੇਖੋ ਮੱਕੀ ਹੈ ਖੜੀ।
ਕਹਿੰਦੇ ਬਾਈ ਝੁੰਗੀ ਬੰਨ੍ਹਦੇ ਨੀ ਤੁਸੀਂ।
ਇਹ ਨਹੀਂ ਬੰਨ੍ਹਣੀ ਸੀਗਾ।
ਆ ਮੈਨੂੰ ਨੀ ਬੰਨ੍ਹ ਹੁੰਦੀ ਦਿਖਦੀ ਹੈਗੀ।
ਔਖਾ ਇਹਦਾ।
ਇਹਦਾ ਔਖਾ ਲੱਗਦਾ ਮੈਨੂੰ। ਇਹਦਾ ਔਖਾ ਇਹਦਾ ਐ ਹੈ।
ਪੂਰੀ ਹੈ ਬਾਈ।
ਇਹਦਾ ਔਖਾ ਪਤਾ ਕਾਹਦੇ ਅੱਗੇ? ਇਹਦਾ ਔਖਾ ਐ ਹੈ। ਕਦੇ ਤਾਂ ਸਾਡੀ ਸਲਾਹ ਹੁੰਦੀ ਵੀ ਘਰ ਸਵਾ ਲਈਏ ਮਾੜਾ ਮੋਟਾ, ਜਿਹੜੇ ਜੰਗਲੇ ਜੁੰਗਲੇ ਤਿੜੇ ਵੇ ਐ। ਵਿੱਚੇ ਸਲਾਹ ਬਣ ਜਾਂਦੀ, ਸਾਲੀ ਮਕਾਨ ਉਰੇ ਪਾ ਲਈਏ।
ਵਿੱਚ ਕਹਿੰਦੇ ਸ਼ੈੱਡ ਪਾਉਣਾ, ਹੁਣ ਜੇ ਸ਼ੈੱਡ ਪਾਉਣਾ ਤਾਂ ਤੋੜਨੀ ਪੈਣੀ ਆ। ਬਸ ਹੁਣ ਇਹ ਚੱਕਰ ਚ ਵੀ ਇਹ ਔਖਾ ਹੀ ਆ।
ਚੱਕਰ ਚ ਔਖੀ ਹੋ ਖੜੀ ਤਾਂ ਕਰਤੀ।
ਉਹ ਪਤਾ ਨਹੀਂ ਕਿਆ
ਇਹਦਾ ਲੱਠੀਆ ਠੱਡਾ ਦਿਖਦਾ ਨਹੀਂ ਕਿੱਥੇ ਲੱਗੂਗੀ ਇਹ।
ਇਹਨੂੰ ਪੱਟੋ, ਮੈਂ ਕਹਿੰਦਾ ਉੱਥੇ ਦੂਈ ਮੋਟਰ ਲੈ ਕੇ ਜਾਓ ਇਹਨੂੰ।
ਮੈਨੂੰ ਤਾਂ ਐਂ ਲੱਗਦਾ ਵੀ ਦੂਈ ਮੋਟਰ ਹਾਂ।
ਉਰੇ ਪਰ ਸ਼ੈੱਡ ਪਾ ਲਓ ਆਪਣਾ। ਇਹਨੂੰ ਪੱਟ ਕੇ ਉੱਥੇ ਛਾਵਾਂ ਤਾਂ ਹੋਊਗੀ।
ਸਾਰੀ ਸਲਾਹ ਉਰੇ ਪਾਉਣੀ ਦੀ ਜਾਂ ਲੈਂਟਰ ਵੀ ਇੱਕ ਲੈਂਟਰ ਲਾ ਕੇ ਛੱਡ ਦਿੰਦੇ ਹਲੇ, ਉੱਪਰ ਜਾ ਪਊਗਾ ਦੇਖੀ ਜਾਊਗੀ, ਠੀਕ ਨੀ? ਨਾਲੇ ਸੰਦ ਭਾਂਡਾ ਅੰਦਰ ਆ ਜਾਊਗਾ। ਠੀਕ ਨੀ ਗੱਲ?
ਉਹ ਵੀ ਠੀਕ ਹੈ।
ਹਾਂ, ਧਾਨਾਂ ਦੇ ਬਾਅਦ ਉਰੇ ਭਰਤ ਪਵਾ ਦੇਣਾ ਹੁਣ। ਠੀਕ। ਟਰੱਕ ਸੱਟ, ਗੱਡੀਆਂ ਸਟਾ ਦੂੰਗੇ ਭਰਤ ਦੀਆਂ।
ਉਰੇ ਖੰਭੇ ਚੱਕਰ ਪੈਣਾ ਤੁਹਾਨੂੰ।
ਖੰਭਾ ਬਹੁਤ ਜਗ੍ਹਾ ਅੱਗੇ ਉਰੇ ਉਰੇ ਰਹਿ ਜਾਣਾ।
ਤਾਰਾਂ ਫਿਰ ਉੱਪਰ ਜੇ ਮੰਨ
ਉਹ ਨਹੀਂ, ਆਹ ਇੱਧਰ ਜਗ੍ਹਾ ਬਹੁਤ ਹੈ, ਤੈਨੂੰ ਖੇਤ ਮਾ ਜ਼ਿਆਦਾ ਘੱਟ ਲੱਗਦੀ ਜਗ੍ਹਾ ਇਹ।
ਉਹ ਤਾਰਾਂ ਨਹੀਂ ਹੈਗੀਆਂ ਫਿਰ।
ਦੂਰ ਰਹਿ ਜਾਣੇ, ਪਿੱਛੇ ਰਹਿ ਜਾਣੀ ਤਾਰਾਂ।
ਉਰੇ ਮਕਾਨ ਪਾਉਣਾ।
ਇੱਥੇ ਆਹ ਇਹਦੇ ਆਹ ਰਲ ਜਾਣੀ ਜਗ੍ਹਾ ਨਾਲੇ ਆਹ ਇੰਨੀ ਇੱਧਰ ਆਏ, ਉਹ ਉਹਦੇ ਉੱਧਰ ਕਿੱਥੇ ਸਹੀ ਪਈ ਹੈ। ਹੋ। ਨਹੀਂ ਸਾਲੀ ਗਾਹਾਂ ਕੱਢ ਦੂੰਗਾ, ਤਾਰ ਦੇ ਪਿੱਛੇ ਕੱਢ ਦੂੰਗਾ।
ਨਹੀਂ, ਜੇ ਤਾਰ ਤੇ ਰੱਖਣੀ ਹੋ ਨਾ, ਫਿਰ ਠੀਕ ਆ, ਮਕਾਨ ਉਰੇ ਪਾ ਲਾ। ਫਿਰ ਆਹ ਤੈਨੂੰ ਭਰਨਾ ਪੈਣਾ।
ਇੱਧਰ ਹੋਰ ਵਧਾ ਕਿਉਂਕਿ ਇੱਧਰ ਨੂੰ।
ਐਸਾ ਊਸਾ ਰੱਖਣੀ ਹੈ ਤੈਂ, ਉਹ ਫਿਰ ਇੱਧਰ ਨੂੰ ਬਣਾਉਣਾ ਪੈਣਾ ਤੈਨੂੰ।
ਆਹੋ।
ਮਕਾਨ ਤਾਂ ਹੁਣ ਮੰਨ ਲਾ ਜੇ ਕੋਈ ਚੁੱਚ ਉਹਦੇ ਆਪਣਾ ਖੰਭੇ ਤੇ ਗਾਹਾਂ ਗਾਹਾਂ ਸਮਾਂ ਮਕਾਨ ਹੀ ਬਣਨਾ ਤੇਰਾ।
ਆਹ ਤਾਂ ਵਧਾਉਣਾ ਹੀ ਪੈਣਾ ਸਾਨੂੰ ਫਿਰ।
ਉਰੇ ਭਰਤ ਪਾ ਕੇ ਉਰੇ ਤੇਰਾ ਵਿੱਚ ਵਾਲੇ ਕੱਖ ਕੰਡਾ ਹੋ ਗਿਆ, ਉਰੇ ਵਿੱਚ ਉਰੇ ਮੈਸਾਂ ਹੋ ਗਈਆਂ। ਛੋਟਾ ਜਿਹਾ ਗੇਟ ਰੱਖਿਆ ਉਧਰ ਨੂੰ ਆਪਣਾ, ਉਤਰ ਗਿਆ, ਉਹ ਚੱਲ ਪਿਆ। ਆ ਬੜਾ ਗੇਟ ਹੈਗਾ ਉਰੇ ਨੂੰ, ਆਹ ਘਰ ਨੂੰ ਹੋ ਗਿਆ।
ਅੱਜ ਕਹਿੰਦਾ ਫਿਰ ਉਰੇ ਥਾਈਂ ਮਕਾਨ ਚ ਰਲਦੀ ਆ, ਉਰੇ ਥਾਈਂ ਇਹ ਬਹੁਤ ਦੂਰ ਹੈ ਜਾਂਦੀ ਤਾਰਾਂ।
ਹਾਂ, ਫਿਰ ਤਾਂ ਹੋ ਜਾਣੀ। ਫਿਰ ਤਾਂ ਆਹ ਜਿਹੜਾ ਆਪਾਂ
ਇੱਧਰ ਸਾਡਾ ਸ਼ੈੱਡ ਹੋ ਗਿਆ।
ਸ਼ੈੱਡ ਤੱਕ, ਹਾਂ।
ਇੱਧਰ ਸਾਰੇ ਡੰਗਰ ਹੋ ਜਾਣੇ।
ਹਾਂ।
ਠੀਕ ਹੈ ਗੱਲ, ਜਿਹੜੀ ਖੁੱਲ੍ਹੀ ਬਾਹਰ ਬਣਾਉਣੀ ਹੋਈ।
ਹਾਂ।
ਪਿੱਛੇ ਫੇਰ ਕੱਖ ਕੰਡੇ ਬਥੇਰੀ ਜਗ੍ਹਾ ਰਹਿ ਜਾਣੀ। ਹਨਾ? ਜਿਹੜੇ ਰੱਖਣੇ ਪੰਜ ਸੱਤ ਡੰਗਰ ਆ, ਠੀਕ ਨੀ?
ਹਾਂ, ਹਾਂ, ਬਾੜਾ ਤੇਰਾ ਬਾੜਾ ਉਰੀ ਬਣਨਾ ਸਾਰਾ।
ਸਭ ਕੁ ਉਰੇ ਬਣ ਜਾਣਾ ਸਾਨੂੰ ਸਾਲਾ। ਹੁਣ ਆਏ ਆ, ਦੇਖ ਹੁਣ ਇੱਥੇ ਹੁਣ ਅਸੀਂ ਕੰਪਿਊਟਰ ਲਿਆਂਦਾ ਰਾਤ ਨੂੰ।
ਮੰਨ ਕੇ ਰਾਤ ਨੂੰ ਆਇਆ, ਅੱਧੀ ਰਾਤ ਆਇਆ, ਰਾਤ ਵਾਹ ਕੇ ਅੱਧੀ ਰਾਤ ਆਇਆ। ਪਹਿਲਾਂ ਤਾਂ ਸਮਾਨ ਗੇਟ ਖੋਲੋ, ਫਿਰ ਸਮਾਨ ਖੁਲਾਉਣਾ ਆਓ, ਨਹੀਂ ਬੰਦਾ ਕੋਲੇ ਹੋਵੇ ਸਭ ਕੁਝ ਵਿੱਚੇ ਆਪਣਾ ਉੱਕਣੀ ਜੋੜੇ ਜੜੇ ਖੜਾ ਦੇ, ਹੈ ਕਿ ਨਹੀਂ? ਇਹ ਸਾਲੀ ਖੇਚਲ ਬਹੁਤ ਹੈ ਇਹਦੀ ਕੰਮ ਦੀ। ਫਿਰ ਤਵੀਆਂ ਸੁਹਾਗਾ ਕੁਛ ਨਹੀਂ ਜਾਂਦਾ। ਹੁਣ ਸਵੇਰੇ ਜੇ ਫਾਲੇ ਮੰਨ ਕੇ ਯਾਰ, ਹੁਣ ਰਾਤ ਨੂੰ ਵਾਹ ਕੇ ਆਇਆ ਫਾਲੇ ਨਾਲ ਇਹਨਾਂ ਨਾਲ, ਉੱਥੇ ਜਾਂਦੇ ਨਹੀਂ, ਉਹਦਾ ਜੋੜਾ ਜੜਾ ਹੀ ਖੜਾ ਦੇਣਾ। ਇੱਥੇ ਤਾਂ ਆਪਣਾ ਸਵੇਰੇ ਫੇਰ ਲੱਗ ਜਾਣਾ ਜੋੜਾ ਜੜਾ ਹੀ। ਇਹਨਾਂ ਗੱਲਾਂ ਦਾ ਬਹੁਤ ਫਰਕ ਪੈਂਦਾ, ਜਿਹੜਾ ਬੰਦਾ ਕੋਲ ਸਾਰਾ ਕੁਝ ਨਾ, ਬਹੁਤ ਸੌਖਾ ਸਾਲਾ, ਹੈ ਕਿ ਨਹੀਂ?
ਚਾਹੇ ਉਹ ਸਾਈਡ ਵੀ ਸ਼ੈੱਡ ਪਾ ਲਵੇ, ਜੇ ਮੰਨ ਲਓ ਬਾਹਾਂ ਤਾਂ ਵਧਾਉਣਾ ਹੀ ਆ।
ਪਾਉਣਾ ਤਾਂ ਉਰੀ ਅਸੀਂ ਹੁਣ। ਹਾਂ। ਪਾਉਣਾ ਤਾਂ ਉਰੀ ਆ ਬਸ।
ਇੱਧਰ ਨੂੰ ਵਧਾ, ਇੱਧਰ ਨੂੰ ਤਾਰਾਂ ਦੀ ਲੁੱਪ ਲਾਉਣੀ ਜੇ ਬਾੜੀ ਬਣਨਾ।
ਇੱਧਰ ਬਥੇਰੀ ਬਹੁਤ ਜਗ੍ਹਾ।
ਮੈਸਾਂ ਨੂੰ ਪਾਉਣਾ ਤਾਂ ਗਾਹਾਂ ਪਾ ਲਾ ਤਾਰਾਂ ਤੇ।
ਗਾਹਾਂ ਪਾ ਲਾ। ਠੀਕ ਨਹੀਂ ਗੱਲ? ਤਾਰਾਂ ਹੋਰ ਉੱਚੀਆਂ ਕਰਾ ਦੇ ਚੈਨਲ ਲਵਾ ਕੇ।
ਲੋੜ ਨਹੀਂ ਪੈਣੀ। ਜੇ ਤੂੰ ਮਕਾਨ ਇੱਧਰ ਕਰਾ ਫਿਰ ਲੋੜ ਨਹੀਂ ਪੈਣੀ ਤੈਨੂੰ। ਵੈਸੇ ਜੇ ਖੰਭਾ ਪੱਟ ਕੇ ਸਾਈਡ 'ਤੇ ਹੋ ਜਾਵੇ ਨਾ ਇਹ, ਫਿਰ ਵਧੀਆ।
ਹੋ ਜਾਊਗਾ।
ਆ ਤਾਰਾਂ ਦੂਰ ਹੋ ਜਾਣ, ਉਹ ਤਾਰਾਂ ਦੂਰ ਹੋ ਪਿੱਛੇ ਨੂੰ ਹਟਾ ਦੇ ਚਾਹੇ ਇਹਨੂੰ।
ਇਹ ਖੰਭਾ ਪਿੱਛੇ ਹਟ ਸਕਦਾ ਬਸ।
ਹਾਂ।
ਇੱਕ ਤਾਂ ਇਹ ਲਾਈਨ ਵੀ ਆਏਂ ਹੋਈ ਵੀ ਹੈ, ਇੱਥੇ ਤੇ ਆਏਂ ਗਈ ਵੀ ਹੈ।
ਅੱਛਾ।
ਜੇ ਉਹ ਪਿੱਛੇ ਖੰਭਾ ਜਾਂਦਾ ਖਾਂ ਤੇ ਪਿੱਛੇ ਹੋਰ।
ਹਾਂ।
ਆਹ ਖੰਭਾ ਕਰਾਉਂਦਾ ਮੈਂ ਖਾਂ ਤੇ ਪਿੱਛੇ। ਹੈਂ?
ਫੇਰ ਲੋਟ ਆ ਜਾਣਾ ਕੰਮ।
ਫੇਰ ਤੇਰਾ ਫੇਰ ਲਾਈਨ ਵੀ ਸਿੱਧੀ ਹੁੰਦੀ ਆ ਬਿਜਲੀ ਵਾਲੀ, ਨਾਲੇ ਜਗ੍ਹਾ ਹੋਰ ਖੁੱਲ ਗਈ।
ਫੇਰ, ਹਾਂ,
ਫੇਰ ਲਓ ਬਹੁਤ ਲੋਟ ਆਉਂਦਾ। ਮੈਂ ਖੜ ਕੇ ਦੇਖਿਆ ਤਾਂ ਲਾਈਨ ਨਾ ਆਈ ਜਾਂਦੀ ਆ, ਇਹ ਆਈ ਜਾਂਦੀ ਆ। ਇਹਦੇ ਪਿੱਛੇ ਹੋ ਗਿਆ ਫੇਰ ਸੈੱਟ ਹੋ ਜਾਣਾ।
ਆ ਵੀ ਬਹੁਤ ਨੀਵੀਂ ਆ, ਤਾਰਾਂ ਕਿੱਦਾਂ ਨੀਵੀਂ ਆ।
ਤਾਰਾਂ ਦਾ ਬਾਈ ਆ ਹੁਣ ਭਰਤ ਪੈਂਦੇ ਨੀਵੀਂ ਹੋਈ ਜਾਂਦੀ ਆ।
ਹੁਣ ਉਹਦੇ ਭਰਤ ਪਹਿਲੇ ਖੰਭੇ ਨੇੜੇ ਆ ਗਈ।
ਪਹਿਲੇ ਖੰਭੇ ਲੱਗੇ ਹੋਏ ਆ ਇਹ।
ਹੁਣ ਆ ਸ਼ੈੱਡ ਆ, ਸ਼ੈੱਡ ਦੇ ਸਾਹਮਣੇ ਤਾਂ ਤਾਰ ਦੇਖ ਲੈ।
ਅਰਥ ਵਾਲੀ ਨੀਵੀਂ।
ਸ਼ੈੱਡ ਨਾਲੋਂ ਹੇਠਾਂ ਤਾਂ ਆਈ ਵੀ ਤਾਰ ਇਹ।
ਤਾਰ ਸ਼ੈੱਡ ਦੇ ਹੇਠਾਂ ਇਹ ਤਾਂ ਭਰਤ ਕਰਕੇ ਲੱਗਦੀ ਆ।
ਉਹੀ ਤਾਂ ਮੈਂ ਕਹਿ ਤੈਨੂੰ।
ਭਰਤ ਨਹੀਂ ਨਾ ਹੈਗਾ ਉੱਥੇ।
ਜੇ ਕੱਲ ਨੂੰ ਉੱਥੇ ਭਰਤ ਪਾ ਕੇ ਤੈਨੂੰ ਸ਼ੈੱਡ ਪਾਉਣਾ ਪੈ ਗਿਆ, ਫਿਰ ਤਾਰ ਫੇਰ ਰਿਸਕ ਕਿੰਨਾ ਫਿਰ?
ਫੇਰ ਕਿੱਥੇ, ਫਿਰ ਤਾਂ ਹੱਥ ਲੱਗੂਗਾ ਉਹਨੂੰ। ਹੱਥ ਹੋਰ।
ਟੁੱਟ ਗਈ ਸਾਰੀ ਉੱਥੇ ਉੱਪਰ ਲੋਹਾ।
ਇਹਦਾ ਔਖਾ ਹੈ। ਇਹਦਾ ਔਖਾ ਹੈ। ਇਹ ਸਾਲੀ ਸਾਰੀ ਉਹ ਲਾਈਨ ਨਾ ਘਰਾਂ ਪਰ ਨੂੰ ਗਈ ਵੀ ਆ, ਦੇਖ, ਇੱਥੇ ਤੇ ਆ ਜਾਂਦੀ ਦਿਖਦੀ ਆ। ਇਹ ਸਿਰੇ ਸਾਈ ਸਾਰੇ ਮਕਾਨ ਬਣੇ ਵੇਖਣੇ 4 ਕਿੱਲਿਆਂ ਦੀ ਲਾਮ ਚ। ਸਾਰੇ ਦੇ ਵਿਹੜੇ ਚ ਲਾਈਨ ਜਾਂਦੀ ਆ, ਹੈਗਾ ਰਿਸਕ ਇਹ ਆ ਇਹ। ਇਹੀ ਲਾਈਨ ਸਾਲੀ ਪਿੱਛੇ ਨਿਕਲ ਜਾਵੇ ਆਏਂ ਬਾਹਰ ਬਾਹਰ ਫੇਰ ਲੋਟ ਹੈ। ਜਾਂਦੀ ਇੱਕ ਮੋਟਰ ਨੂੰ ਹੈ, ਜੋ ਡੀਸੀ ਦਾ ਨਹੀਂ ਮੋਟਰ ਜਾਂਦੀ ਅੱਗੇ, ਇਹ ਇੱਕ ਮੋਟਰ ਹੈ ਉੱਧਰ ਤੇ। ਜੇ ਇਹ ਲਾਈਨ ਉੱਧਰ ਤੇ ਬੰਦ ਹੋ ਜਾਵੇ ਸਾਡੀ ਮੋਟਰ ਕੋਲ ਤੇ ਮੰਨ ਕੇ ਚੱਲ, ਗਾਹਾਂ ਇੱਕ ਮੋਟਰ ਨੂੰ ਲਾਈਨ ਹੈ ਇਹ, ਉਹੀ ਲਾਈਨ ਉਹਦੀ ਪਿੱਛੇ ਜੁੜਦੀ ਹੈ ਜੇ ਜੋੜਨ ਤਾਂ ਬਿਜਲੀ ਵਾਲੇ, ਹੈ ਕਿ ਨਹੀਂ? ਕਿੰਨੀ ਲਾਈਨ ਨਿਕਲ ਗਈ ਸਾਰਿਆਂ ਦੇ ਵਿਹੜਿਆਂ ਮਤੇ ਨਿਕਲ ਗਈ। ਇਹਦੇ ਮੈਂ ਦੇਖ ਲਾ ਤੂੰ, ਕਹੇਗਾ ਇੱਕ ਘਰ ਹੋ ਗਿਆ, ਦੋ ਘਰ, ਤਿੰਨ, ਚਾਰ, ਪੰਜ, ਛੇ, ਸੱਤ ਘਰਾਂ ਦੇ ਉੱਪਰ ਨੂੰ ਜਾਂਦੀ ਲਾਈਨ ਇਹ। ਆਹ, ਛੇ ਸੱਤ ਘਰਾਂ ਦੇ ਉੱਪਰ ਨੂੰ ਜਾਂਦੀ ਹੈ। ਗੋਲਾ ਲੱਗਿਆ ਹੋਇਆ ਚਿੱਟਾ ਸਾਰਾ ਉੱਪਰ ਨੂੰ। ਨਹਾ ਲਾ, ਨਹਾ ਲਾ ਸਾਲਿਆ। ਗਰਮੀ ਬਹੁਤ ਅੱਜ।
ਪੱਖੇ ਦਾ ਬਹੁਤ ਫਾਇਦਾ।
ਹੈਂ?
ਪੱਖੇ ਦਾ ਆਰਾਮ।
ਬਹੁਤ ਆਰਾਮ ਹੈ। ਇੱਥੇ ਜੇ ਹੁਣ ਕੂਲਰ ਵਿਹੜੇ 'ਤੇ ਲੱਗਿਆ ਹੋਇਆ, ਦੇਖੀ ਠੰਡੀ ਹਵਾ ਮਾਰੂਗਾ। ਜਾਂ ਕੂਲਰ ਲੱਗਿਆ ਪੱਖਾ ਹੀ ਬਹੁਤ ਕੰਮ ਦੀ ਹਵਾ ਮਾਰਦਾ।
ਲੋੜ ਹੀ ਨਹੀਂ, ਉਹ ਪੱਖਾ ਹੀ ਬਹੁਤ ਹਵਾ ਮਾਰਦਾ। ਦੋ ਦਿਨ ਬਾਈ ਟੋਟੋ ਜੀ ਕਰੀ ਨੇ ਵੀ ਹੁਣ ਹੁਣ ਨਹੀਂ, ਹੁਣ ਗਰਾਰੀਆਂ ਖੋਲ੍ਹਤੀਆਂ ਇਹਦੀਆਂ।
ਉਹਦੇ ਬਾਅਦ ਸੈੱਟ ਹੋ ਗਈ। ਸਾਲੇ ਨੇ ਮਨ ਜਿਹਾ ਤੋੜਤਾ ਤਾਂ ਮਾਲਾ ਕੁਛ ਨਹੀਂ ਹੈਗਾ ਕੰਮ। ਉਦੋਂ ਦੇ ਬਾਅਦ ਸਾਲਾ ਇੱਕ ਨਹੀਂ ਚੱਲ ਗਿਆ, ਨਾਲੇ ਕੁਛ ਨਹੀਂ ਕਰਿਆ ਬਾਹਰ।
ਗਰਾਰੀਆਂ ਖੁੱਲ ਗਈਆਂ ਇਹਦੀਆਂ ਹੁਣ, ਉਹ ਮਾੜਾ ਮੋਟਾ ਜਿੱਥੇ ਅੜਚਨ ਤੀ।
ਇਹਦੇ ਮੈਂ ਅਸਲ ਮੈਂ ਨਾ ਬੈਰਿੰਗ ਪਈ ਵਾ, ਪਾਣੀ ਪਿਆ ਰੱਖੇ ਉਹ ਬੈਰਿੰਗ ਬੂਰਿੰਗ ਸਾਲਾ ਰੈਲਾ ਹੋ ਲਿਆ।
ਉਹ ਬਾਹਰ। ਬੈਰਿੰਗ ਹੁਣ ਰੈਲਾ ਹੋ ਗਿਆ। ਤੇ ਬਾਰ ਬਾਰ ਚਲਾਈ ਗਏ ਆਪਾਂ।
ਝੂਟਾ ਮਾਰ ਦਿੱਤੇ।
ਬਾਰ ਬਾਰ ਚਲਾਈ ਗਏ, ਉਹ ਗਰਾਲਾ ਰੈਲਾ ਹੋ ਗਿਆ, ਰੈਲਾ।
ਉਹਦੇ ਬਾਅਦ ਨਾ ਇਹਨੇ ਝੂਟਾ ਮਾਰਿਆ ਕੋਈ, ਦੇਖ ਲੈ, ਸਾਫ਼ ਚੱਲਦਾ ਸਾਲਾ ਇਹਨ। ਹੈਂ?
ਫਰਕ ਆ ਬਾਈ, ਫਰਕ ਆ। ਚਲੋ, ਚਲੋ ਬਾਈ, ਚਲੋ, ਚਲੋ।
ਐ ਆਰਾਮ ਨਾਲ ਚੱਲਦਾ। ਉੱਧਰ ਤਾਂ ਖੜਕ, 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 ਖੜਕ।
4 ਦਿਨ ਹੋ ਗਏ, ਮਰਜ਼ੀ ਆ ਤੇਰੀ।
ਉਹ ਤੇਰੇ ਕੋਲ ਬੰਦੇ ਹੈ ਤਾਂ ਹੈਗੇ ਤੇ ਮੈਂ ਇੰਨੇ ਹਾਂ?
ਕਿੱਥੇ ਬੰਦੇ ਕਿਹੜੇ ਆ?
ਕੈ ਬੰਦੇ ਤੇਰੇ ਪਾਸ?
ਇੱਕ ਆ ਦੇਵਰਾਜ ਵਿਚਾਰਾ।
ਦੇਵਰਾਜ ਹੈ, ਫਿਰ ਦੇਵਰਾਜ ਬੰਦੇ ਦੇ।
ਦੇਵਰਾਜ ਲੈ ਲਾ।
ਆ ਕਿਆ ਹੋਗਾ ਫਿਰ? ਬੰਦਾ ਨਹੀਂ ਹੈਗਾ ਦੇਵਰਾਜ ਤਾਂ ਕਿਹਦੇ?
ਉਹ ਮਿਸਤਰੀ ਨਹੀਂ ਹੁੰਦਾ ਉੱਤੇ। ਦੇਵਰਾਜ ਤੇ।
ਹਾਂ।
ਮਿਸਤਰੀ ਫਿਰ
ਨੌਂ ਬੜੇ ਖਤਰਨਾਕ ਦੇਵਰਾਜ।
ਦੇਵਰਾਜ ਦਾ।
ਹਿੰਦੀ ਫਿਲਮ ਹੈ, ਗੁੰਡਿਆਂ ਨਾਲ ਰੱਖੇ ਹੋਏ।
ਦੇਵਰਾਜ ਇਹ ਡਾਕੂ।
ਨਾ ਉਹਦਾ ਡਾਕੂ।
ਡਾਕੂ ਹੈ ਨਾ ਉਹਦਾ।
ਬੰਦਾ ਤਕੜਾ ਚਾਹੀਦਾ ਨਾ, ਉਹਦੇ ਗੱਲ ਬੋਲਾ ਦਾ ਝਾਲ ਝੱਲੀ ਜਾਂਦਾ, ਉਹਦੇ ਨਹੀਂ ਚੱਲ। ਇੱਕ ਉਹਦਾ ਹੋਰ ਫਾਇਦਾ ਕਿਹੜੇ ਸੁਣਦਾ। ਉਹ ਹਾਕਾਂ ਮਾਰੀ ਜਾਂਦੇ ਵੀ ਆਹ ਚੀਜ਼ ਫੜਾ ਦੇ, ਉਰੇ ਉਹ ਫੜਾ ਦਿੰਦਾ ਉਹਨਾਂ ਨੂੰ। ਇਸ਼ਾਰਿਆਂ 'ਤੇ ਚੱਲ ਪਿਆ ਤਾਂ।
ਇਸ਼ਾਰਿਆਂ 'ਤੇ ਚੱਲ ਪਿਆ।
ਇਹ ਕੰਮ ਦਾ ਹੁੰਦਾ ਘਟਾਉਂਦਾ ਫਿਰ ਇਹ?
ਹੈਂ?
ਇਹ ਕੰਮ ਦਾ ਹੁੰਦਾ ਘਟਾਉਂਦਾ ਤੇਰਾ?
ਇਸ਼ਾਰਾ ਮੇਰਾ ਤਾਂ ਮਿਸਤਰੀ ਅਗਲਾ ਆਪੇ ਮਿਸਤਰੀ ਨਜਿੱਠੀ ਜਾਂਦੇ ਆ, ਇਸ਼ਾਰਿਆਂ 'ਚ ਸਮਝ ਸਮਝ ਕੇ।
ਮੈਂ ਚੀਨੀ ਚੜਾਉਣ ਲੱਗ ਗਿਆ ਕੋਠੇ ਪਰ, ਇਹਦੀ ਸੁਣ ਲਾ। ਮੈਂ ਚੀਨੀ ਹੁਣ ਮੈਂ ਬੰਦਾ ਤਾਂ ਇੱਕ ਚਕਾਉਣੇ ਵਾਲਾ, ਮੈਂ ਵੀ ਇੱਕ ਨੇ ਤੇ ਚਕਾਉਣੀ, ਮੈਂ ਤੇਰੇ ਉੱਤੇ ਚੜ੍ਹਨੀ ਨਹੀਂ ਹੈਗੀ। ਅੱਠ ਟੁੱਟੇ ਮੈਂ ਚੜਾਏ, ਸਾਹ ਸਾਹ ਨਾਲ ਰਲਿਆ, ਅੱਠ ਟੁੱਟੇ ਚੜਾਉਣੇ ਨੂੰ ਮੇਰਾ ਚੜਾ ਤਾ ਮੈਂ ਦਿੱਤੇ। ਇਹਨੂੰ ਮੈਂ ਕਹਿਣਾ ਭੁੱਲ ਗਿਆ, ਤੁਰਨ ਲੱਗਿਆ ਵੀ ਆ ਜਾ ਕੂਲਰ ਤਾਰਨਾ ਉੱਪਰ ਤੇ, ਹੈਂ? ਵੀ ਕੂਲਰ ਲਾਉਣਾ ਉੱਧਰ ਬਾਬਿਆਂ ਦੇ ਕਮਰੇ ਮਾ, ਜਿੱਥੇ ਗੁਟਕਾ ਸਾਹਿਬ ਪਏ ਐ, ਵੀ ਕੂਲਰ ਲਾ ਦੂੰਗਾ ਉੱਥੇ, ਹੈਂ? ਮੈਂ ਘਰਦਿਆਂ ਨੂੰ ਕਹਿ ਤਾ, ਮੈਂ ਉਹਨੂੰ ਹਾਕ ਮਾਰਿਓ ਬੋਲੇ ਨੂੰ। ਘਰਦਿਆਂ ਨੇ ਦੇ ਹਾਕ, ਦੇ ਹਾਕ, ਇਹਨੂੰ ਕੁਛ ਨਹੀਂ ਸੁਣਦਾ ਹੈਗਾ, ਹੈਂ? ਕਹਿੰਦਾ ਤਾਂ ਸੁਣਦਾ ਹੀ ਨਹੀਂ, ਮੈਂ ਸੁਣਨਾ ਕਿ ਉਹਦੇ ਕੋਲ ਜਾ ਕੇ ਹਾਕ ਮਾਰੋ ਉਹਨੂੰ, ਇੱਕ ਨੇ ਥੋੜ੍ਹਾ ਸੁਣਨਾ। ਜਾਨੂੰ ਇਹ ਆਇਆ, ਜਾਨੂੰ ਮੈਂ ਆਪਣਾ ਕੂਲਰ ਚੱਕਿਆ ਸਿਰ ਪਰ, ਥੱਲੇ ਉਤਰਿਆ ਗੱਲਾਂ ਹੀ। ਇਹ ਬੋਲਾ ਏ।
ਉਹਦਾ ਸੂਰਜ ਇਹਨੂੰ ਸੁਣਦਾ ਹੀ ਨਹੀਂ ਭਾਈ, ਉਹਦੇ ਇਸ਼ਾਰਿਆਂ ਕਾ ਸਮਝਾਉਣਾ ਪੈਂਦਾ। ਜੇ ਇਹਨੇ ਦੇਖ ਲਿਆ ਬਾਬੇ ਨੂੰ ਇਸ਼ਾਰਾ ਕਰ ਦੂੰ ਐਂ ਕਰਕੇ ਆ ਜਾ ਉਰੇ ਨੂੰ। ਨਹੀਂ ਦੇਖਿਆ ਤਾਂ ਨਾ ਸਹੀ।
ਹੋਰ ਅੱਜ ਬੋਲਾ ਚਾਹ ਦੇ ਬਗੈਰ ਵੀ ਰਹਿ ਗਿਆ ਤਾਂ ਅੱਜ। ਫੇਰ ਮੈਂ ਫੌਜੀ ਨੂੰ ਫੋਨ ਕਰਿਆ ਉੱਥੇ ਨੂੰ। ਤੇ ਲਾ ਕੇ ਬੜਾ ਹੁੰਦਾ ਹੀ ਫਾਇਦਾ ਹੁੰਦਾ। ਆਹੋ। ਤੇ ਫੌਜੀ ਨੂੰ ਫੋਨ ਕਰਿਆ, ਮੈਂ ਇੱਥੇ ਆ ਜਾਣਾ, ਮੈਂ ਤਾਂ ਤੇਰੇ ਘਰ ਰੋਪੜ ਨੂੰ ਮਹਾਂ। ਮੈਂ ਬੋਲੇ 2:30 ਵਜੇ, 3 ਵਜੇ ਚਾਹ ਪਿਲਾ ਦੀ। ਮੈਂ ਚਾਹ ਆ ਗਈ ਤੀ, ਕਹਿੰਦਾ ਹਾਂ, ਸਰਦਾਰ ਜੀ ਦੇ ਗਿਆ ਤਾਂ। ਮੈਂ ਠੀਕ ਆ। ਮੈਂ ਲਿਆ ਇਹਨੂੰ, ਫਿਰ ਜਾ ਮੋਟਰਾਂ ਦੇਖਣ ਗਿਆ, ਫਿਰ ਆਉਂਦਾ ਹੋਇਆ ਬਿਠਾ ਲਿਆ ਮੈਂ ਇਹਨੂੰ। ਮੈਂ ਕਿਹਾ ਆ ਜਾ ਹੁਣ ਤੂੰ।
ਚੱਲ ਮਰਜ਼ੀ ਤੇਰੀ ਭਾਈ।
ਖੜ ਜਾ ਦੋ ਤਿੰਨ ਦਿਨ।
ਖੜਾ ਹੀ ਆ ਮੈਂ ਤਾਂ, ਪਤਾ ਜਾਣਾ ਮਿਸਤਰੀ।
ਇਹ ਕਾਹਨੂੰ ਕਾਹਲੀ ਕਰਦਾ ਵੀ ਸਾਡੇ ਕੰਮ ਹੋ ਲੈਣ ਦੇ, ਠੀਕ ਨਹੀਂ ਬੋਲੇ?
ਪੰਗਾ ਆਏ ਮਿਸਤਰੀ ਗੱਲ ਤਾਂ ਬੰਦਾ ਚਾਹੀਦਾ।
ਹਾਂ।
ਇੱਕ ਉਧਰ ਐਤਕੀਂ ਮਿੱਟੀ ਨਹੀਂ ਚੜ੍ਹੀ ਹੈਗੀ ਗੰਨੇ ਨੂੰ।
ਇਹਦੇ ਫੀਡ ਨਹੀਂ ਹੋਇਆ? ਕਿਹੜਾ? ਬੜਾ? ਜਿਹੜਾ ਦੂਆ ਆਹ ਗੜੇ ਦੇ ਜਿਹੜੇ ਮਾ। ਫੇਰ ਹੁਣ?
ਮਿੱਟੀ ਦੀ ਆ।
ਫੇਰ ਹੁਣ ਕਿਆ ਕਰੂੰਗਾ ਉਹਨੂੰ? ਹਾਲਾਂ ਨਾ ਚੜ੍ਹਾ ਦੇ ਹੁਣ।
ਹਾਲਾਂ ਕਿੱਥੇ ਬਣਨੇ, ਐਡਾ ਐਡਾ ਤਾਂ ਗੰਨਾ।
ਫਿਰ ਰਹਿਣ ਦੇ ਤਾਂ ਗਿਆ।
ਰਹਿਣ ਤਾਂ ਦੇਣੀ ਉਹ। ਦੇਖੀ ਜਾਊ ਕਿਆ ਹੁੰਦਾ।
ਕੁਛ ਨਹੀਂ ਹੋਣਾ ਹੈਗਾ, ਠੀਕ ਹੈ।
ਸਾਡੇ ਪਾਣੀ ਆਉਂਦਾ ਨਾ ਨੀਵੀਂ ਜਗ੍ਹਾ, ਉਹਦੀ ਜੜ 'ਚ ਪਾਣੀ
ਕੁਛ ਵੀ ਆਈ ਜਾਵੇ, ਗਿਰਦਾ ਨਹੀਂ ਗੰਨਾ।
ਉਹ ਗਿਰਨੇ ਦਾ ਡਾਊਟ ਨਹੀਂ ਹੈਗਾ, ਗਿਰਿਆ ਤਾਂ ਚੱਕ ਹੋ ਜੂ ਆਪਣੇ ਕਿਹੜੇ।
ਤੇ ਸੂ ਤਾਂ ਲੈ ਆਉਣ ਜਿਹੜਾ ਸੂਣਾ ਉਹਨੇ, ਸੂਣੇ ਦਾ ਚੱਕਰ ਹੁੰਦਾ।
ਸੂਣੇ ਦਾ ਵੀ ਕੋਈ ਚੱਕਰ ਨਹੀਂ, ਉਹ ਵੀ ਚੱਲ ਮਿੱਟੀ ਲੱਗ ਜਾਵੇ, ਥੋੜਾ ਜਿਹਾ ਫਰਕ ਰਹਿੰਦਾ।
ਰਾਤ ਲਾਈਟ ਆਈ ਹੋਣੀ, ਸਾਰੀ ਰਾਤ ਦੇਖੀ
ਆਈ।
ਆਈ ਨਹੀਂ। ਆਉਣੀ ਜੇ ਤਾਂ ਬੋਲੇ ਨੂੰ ਕਿ ਆਪਾਂ ਦੱਸ ਦੂ ਜੇ ਲਾਈਟ ਆ ਗਈ। ਬੋਲਾ ਵੀ ਸੱਚਾ, ਜੇ ਲਾਈਟ ਆਈ ਹੋਣੀ। ਟੁੱਟ ਕੇ ਕੁੜੀ ਉਹਦੇ ਜੈਂਪਰ। ਆਹਾ, ਕੱਲ੍ਹ ਦਿਨ ਮੈਂ ਬੱਲੇ ਦਾ ਦਾ ਬੜੂ ਜੇ ਉੱਥੇ ਕਰੰਟ ਆਊ ਉਰੇ।
ਉੱਧਰ ਆ ਗਈ।
ਉੱਧਰ ਸਾਲੀ ਚੱਲੀ ਗਈ।
ਫੇਰ?
ਫੇਰ ਕਿਆ? ਉੱਧਰ ਚੱਲੀ ਗਈ, ਉੱਧਰ ਦੇਖਣੇ ਨਹੀਂ ਗਿਆ ਮੈਂ।
ਬੁਲਾਤੇ ਡੱਡੂ।
ਡੱਡੂ ਤਾਂ ਬੁਲਾਏ ਨਹੀਂ ਹੈਗੇ, ਜਾਣੀ ਕਿ ਆਈ ਲੇਟ ਹੈ ਫਿਰ। ਫੇਰ ਨਹੀਂ ਦੇਖਣ ਗਿਆ, ਮੈਂ ਦੁਪਹਿਰੇ ਗਿਆ ਦੇਖਣ। ਮੈਂ ਸਾਲੀ ਉੱਧਰ ਦੇਖ ਲਵਾਂ, ਮੈਂ ਦੇਖੇ ਬੱਲੇ ਵਾਲ ਉੱਧਰ ਚੱਲੀ ਆ ਕਿ ਨਹੀਂ, ਮੈਂ ਸਾਲੀ ਚੱਲਦੀ ਹੈ ਇੱਧਰ ਤਾਂ ਮੋਟਰ। ਆਈ ਲੇਟ ਹੈ, ਮੈਂ ਕਹਿੰਦਾ 3 ਕੁ ਵਜੇ ਆਈ ਹੋਣੀ ਸੁਬਾਹ। ਇਹ ਬੱਲੇ ਪਰ ਚੱਲਦਾ ਅੱਧਾ ਮਿੰਟ ਤਾਂ। ਫਿਰ ਮੈਂ ਤਾਰ ਬਦਲ ਕੇ ਗਿਆ, ਮੈਂ ਸਾਲਾ ਜੇ ਜੈਂਪਰ ਜੂੰਪਰ ਟੁੱਟਿਆ ਹੋਇਆ ਯਾਰ, ਦੂਏ ਤਾਰ ਮੈਂ ਲਾ ਦੇਵਾਂ, ਕੋਈ ਸਮੇਂ ਤਾਂ ਆਊ ਕਰੰਟ। ਫਿਰ ਮੋੜੇ ਨਾਲ ਦਾ ਫੋਨ ਆ ਗਿਆ ਇੰਨੇ ਨੂੰ। ਮੋੜੇ ਨਾਲ ਹੀ ਕਹਿੰਦਾ ਯਾਰ, ਕਹਿੰਦਾ ਗਰੁੱਪ ਮਾ ਪਾ ਦੋ, ਮਾਲ ਵਾਲੇ ਗਰੁੱਪ 'ਚ, ਵੀ ਜਿਹੜਾ ਟੋਭੇ ਵਾਲਾ ਟਰਾਂਸਫਾਰਮਰ ਸਟੇਡੀਅਮ ਵਾਲਾ, ਵੀ ਉੱਪਰ ਦੇਖ ਕੇ ਚੜ੍ਹ ਜਾਣਾ, ਗਜ਼ਬ ਚੌਦਾ ਬਹੁਤ ਆ ਉਹਦੇ ਉੱਪਰ। ਉਹਦਾ ਜੈਂਪਰ ਟੁੱਟ ਕੇ ਸਾਲਾ ਲੋਹੇ ਦੇ ਪੋਲ ਆ ਉਹਦੇ, ਪੁਰਾਣੇ ਆ ਨਾ, ਉਹਨਾਂ ਨਾਲ ਲੱਗਿਆ ਪਤਾ, ਕਹਿੰਦਾ ਇੰਨਾ ਸ਼ੁਕਰ ਅਸੀਂ ਨਹੀਂ ਹੱਥ ਪਾ ਲਿਆ। ਕਹਿੰਦਾ ਫਿਰ ਲਾਈਨ ਪਿੱਛੇ ਤੇ ਕਟਾਈ ਅਸੀਂ, ਉੱਪਰਲਾ ਜੈਂਪਰ ਟੁੱਟ ਕੇ ਉਹਦੇ ਨਾਲ ਲੱਗ ਗਿਆ ਕਰੰਟ ਵਾਲਾ।
ਤੇ ਲਾਈਨ ਕਾਹਤੇ ਨਹੀਂ ਬੈਠੀ?
ਹੈਂ?
ਲਾਈਨ ਕਾਹਤੇ ਨਹੀਂ ਬੈਠੀ?
ਕਿਆ?
ਲਾਈਨ।
ਪਟਾਕੇ ਪੈਂਦੇ ਤੇ।
ਹਾਂ, ਉਹੀ ਗੱਲ, ਲਾਈਨ ਬਿਠਾ ਦੇਣੀ ਜਦੋਂ ਲੋਹੇ ਦਾ ਲੱਗ ਕੇ ਹੱਥ ਹੋ ਗਿਆ ਥੱਲੇ।
ਹਾਂ, ਇੱਕ ਇੱਕ ਲੱਗਿਆ ਤਾ।
ਆਹੋ, ਫਿਰ ਸ਼ਾਰਟ ਤਾਂ ਹੋ ਹੀ ਗਿਆ।
ਹਾਂ। ਕਹਿੰਦਾ ਜੇ ਕੋਈ ਚੜ੍ਹ ਜਾਂਦਾ ਇੱਕ ਨਹੀਂ ਸੂਈ ਲਾਉਣ, ਕਹਿੰਦਾ ਖਤਮ ਤਾਂ ਸੂਈ। ਕਹਿੰਦਾ ਪਿੱਛੇ ਤੇ ਲਾਈਨ ਕਟਾਈ ਅਸੀਂ।
ਉਹ ਤਾਂ ਪਟਾਕੇ ਤਾਂ ਪਾਉਣੇ ਹੀ ਆ।
ਬੰਤ ਨਾਲ ਇੱਕ ਨਹੀਂ ਹੋਈ ਇੱਕ ਵਾਰੀ ਉੱਥੇ, ਔਰ ਜੋ ਟੈਂਕੀ ਵਾਲੇ ਟਰਾਂਸਫਾਰਮਰ ਕੋਲ।
ਆਹੋ, ਆਹੋ।
ਉਹ ਸਾਲਾ ਚੜ ਚੜ ਕਰਦਾ ਪੰਗਾ, ਪੰਗਾ ਕਹਿੰਦੇ ਵੀ ਜਿਹੜਾ ਜਾਣ ਬੂਝ ਕੇ ਪੰਗਾ ਲੈਣਾ ਹੁੰਦਾ, ਉਹੀ ਤਾਂ ਕੰਮ ਹੋਇਆ ਸਾਡੇ ਨਾਲ ਉੱਥੇ। ਉਹ ਸਾਲਾ ਅੱਗ ਜਿਹੀ ਕੱਢਦਾ ਤਾ, ਬੰਤ ਨੇ ਕਹਿੰਦਾ ਸਾਲਾ ਕੱਟ ਕੇ ਲਾ ਦਿੰਦਾ ਇਹਨੂੰ। ਕੱਟਣਾ ਗਿਆ ਤਾਂ ਇੱਕ ਜੈਂਪਰ ਟੁੱਟ ਕੇ ਨਾਲ ਲੱਗਿਆ। ਉਹ ਤਾਂ ਮਾਰਿਆ, ਗੇਟ ਦੀ ਵੀ ਕਢਾ ਕੇ ਮਾਰਿਆ ਇਹ। ਭੱਜ ਗਿਆ। ਸਾਲਾ ਬਹੁਤ ਕੁੱਤਾ ਕੰਮ ਹੈ, ਆਪਾਂ ਚੜ੍ਹ ਤਾਂ ਜਾਂਦੇ ਆ।
ਚੜ੍ਹਨਾ ਦੇਖ ਕੇ ਪੰਗਾ ਲੈਣਾ ਪੈਂਦਾ ਜੀ, ਚੜ੍ਹਨਾ ਵੀ ਆ। ਹੁਣ ਆਪਾਂ ਨੂੰ ਕਿਆ ਪਤਾ ਕਿਹੜੀ ਤਾਰ ਲੱਗੀ ਵੀ,
ਹਾਂ, ਕਿਹੜੀ ਕਿਆ ਹੋਇਆ ਪਿਆ।
ਹੁਣ ਆਏ ਤਾਂ ਕਈ ਵਾਰੀ ਬੰਦਾ ਗਲਤੀ ਕਰਦਾ, ਚੌਂਤੇ ਵਾਲੇ ਕਾਲੇ ਨੇ ਆਪੇ ਡਾਇਰੈਕਟ ਕਰਿਆ ਵਾ, ਆਪੇ ਚੜ੍ਹ ਗਿਆ।
ਆਪੇ ਚੜ੍ਹ ਗਿਆ। ਫੇਰ?
ਹੋ ਜਾਂਦਾ ਹੁਣ ਜ਼ਿਆਦਾ।
ਐਂ ਤਾਂ ਹੁਣ ਜਿਹੜੀ ਲਾਈਨ ਜਾ, ਮੈਂ ਤੇਰਾ ਬਿਜਲੀ ਵਾਲੀ ਦਾ ਮੁੰਡਾ ਇਹ ਤਾਂ ਬਿਜਲੀ ਮੇ ਕੰਮ ਕਰਦਾ ਤਾ, ਦੀਪਾ। ਜਾਂ ਚੜ੍ਹ ਗਿਆ ਤਾਂ ਕਹਿੰਦੇ ਲਾਈਨ ਕੱਟੀ ਵੀ ਤੀ ਸਾਲੀ ਕਿਤੇ ਆ ਗਈ। ਉੱਪਰੇ ਡੰਗ ਤਾਂ ਜਦੇ ਬਾਰਿਆ ਭਗਾ ਕੇ ਥੱਲੇ ਖਤਮ ਸੂਈ। ਇਹ ਸਾਲੀ ਦਾ ਕੋਈ ਭਰੋਸਾ ਨਹੀਂ ਇਹਦਾ, ਇਹਦਾ ਕੋਈ ਭਰੋਸਾ ਨਹੀਂ।
ਇਹ ਤਾਂ 2 ਸਕਿੰਟ ਵਾਸਤੇ ਆ ਗਈ, ਮਾਰ ਜਾਣਾ ਬੰਦਾ।
ਖਤਮ ਕਰ ਦੇਣਾ ਜੀ, ਤਾਂ ਵੋਲਟ ਕਿੰਨਾ ਹੁੰਦਾ ਉੱਪਰ? ਟਰਾਂਸਫਾਰਮਰ ਦੇ ਉੱਪਰ ਤਾਂ ਵੋਲਟ ਫੁੱਲ ਹੈ।
ਫੁੱਲ, ਫੁੱਲ, ਫੁੱਲ।
ਫੇਰ?
1100 kV।
ਹੋਰ?
ਚਲੋ, ਬਾਕੀ ਜੋ ਵੀ ਹੈ।
ਆਹ।